ਸਰ, ਦੇਖਿਓ ਜੀ, ਦੇਖਿਓ। ਔਜਲਾ ਸਾਹਿਬ, ਇੱਕ ਮਿੰਟ ਲਈ ਜਰਾ ਧਿਆਨ ਦਿਓ ਇੱਧਰ।
ਮੈਂ ਬਹੁਤ ਧੰਨਵਾਦ ਕਰਦਾ ਕਿ ਅੱਜ ਮਾਝੇ ਦੀ ਧਰਤੀ ਤੇ ਪੈਰ ਰੱਖਦੇ ਜਿਹੜਾ ਪਹਿਲਾ welcome ਹੈ, ਉਹ ਸਾਡੇ ਸਾਬਕਾ MLA bhalaipur ਸਾਹਿਬ ਔਰ ਸਮੁੱਚੇ ਸਾਡੇ ਇਸ ਇਲਾਕੇ ਦੇ ਮੋਹਤਬਰ ਸੱਜਣਾਂ ਨੇ ਕੀਤਾ ਹੈ, ਕਿਉਂਕਿ ਜਿਹੜਾ ਵੱਡਾ ਪਰਮਾਤਮਾ ਨੇ ਜਿਹੜਾ ਇੱਕ ਕਾਰਜ ਕਰਾਇਆ 2-3 ਦਿਨ ਪਹਿਲੋਂ, ਜਿਹੜਾ ਪਾਰਲੀਮੈਂਟ ਤੇ ਅਟੈਕ ਹੋਇਆ ਸੀ, ਉਹਦਾ ਮੇਨ ਜਿਹੜੇ ਦੋਸ਼ੀ ਸੀ ਦੋ, ਉਹਨਾਂ ਚੋਂ ਇੱਕ ਨੂੰ ਫੜ ਕੇ ਔਰ ਜਿਹੜਾ ਬੰਬ ਸੀ, ਜਿਹੜਾ ਸਮੋਕ ਬੰਬ ਸੀ, ਉਹਨੂੰ ਬਾਹਰ ਸੁੱਟਿਆ।
ਇੱਥੇ ਆ।
ਔਰ ਉਹ ਬੜਾ ਇੱਕ ਸਾਡੇ ਲਈ ਮਾਣ ਦੀ ਗੱਲ ਹੈ, ਕਿਉਂਕਿ ਹਮੇਸ਼ਾ ਹੀ ਕਿਹਾ ਜਾਂਦਾ ਕਿ ਪੰਜਾਬੀ ਜਿਹੜੇ ਉਹ ਦੇਸ਼ ਲਈ ਖੜਦੇ ਔਰ ਲੜਦੇ ਨੇ। ਔਰ ਇਹ ਜਿਹੜੀ ਮੇਰੇ 'ਚ ਜਜ਼ਬਾ ਸੀ, ਇਹ ਆ ਸਾਰੇ ਜਿੰਨੇ ਦੇਖ ਰਹੇ ਔਰ ਜਿੰਨਾ ਪੰਜਾਬ ਕਹਿ ਸਕਦੇ ਆ, ਹਰ ਮਾਝੇ ਦੀ ਧਰਤੀ ਜਿਹੜੀ ਹੈ, ਇੱਥੇ ਜਿਹੜੇ ਹੋਏ ਜਰਨੈਲ ਨੇ, ਜਿਹੜੇ ਇੱਥੇ ਗੁਰੂਆਂ ਦੀ ਧਰਤੀ ਹੈ, ਉਹਦਾ ਇੱਕ ਸਾਡੇ ਤੇ ਕਹਿ ਸਕਦੇ ਕਿ ਮਾਣ ਸਤਿਕਾਰ ਸੀ, ਉਹਨਾਂ ਦਾ ਇੱਕ ਸਾਡੇ ਤੇ ਥਾਪੜਾ ਸੀ ਔਰ ਸਾਡੇ ਜੀਨਸ ਕਹਿ ਸਕਦੇ ਆ। ਸੋ ਦੇਸ਼ ਕੌਮ ਲਈ ਹਮੇਸ਼ਾ ਖੜੇ ਆ। ਪਰਮਾਤਮਾ ਇਸੇ ਤਰ੍ਹਾਂ ਹੀ ਸਾਡੇ ਤੇ ਕਿਰਪਾ ਬਣਾਈ ਰੱਖੇ ਔਰ ਇਹ ਸੇਵਾ ਦੇਸ਼ ਕੌਮ ਦੀ ਕਰਦੇ ਰਵਾਂਗੇ।